ਪਿਛਲੇ ਦਿਨਾਂ ਵਿੱਚ ਹੋਈ ਅਚਾਨਕ ਮੌਤ ਰਾਜਕੁਮਾਰ ਕੁਲਾਰਾ ਵਾਲੇ ਦੀ ਧਰਮਸ਼ਾਲਾ ਵਿਖੇ ਚੱਲ ਰਿਹਾ ਸੀ ਧਾਰਮਿਕ ਸਮਾਗਮ। ਰਾਜਕੁਮਾਰ ਕੁਲਾਰਾ ਵਾਲੇ ਰੋਜ਼ਾਨਾ ਧਰਮਸ਼ਾਲਾ ਵਿਖੇ ਕਥਾ ਸੁਣਨ ਲਈ ਜਾਂਦੇ ਸਨ, ਪਰੰਤੂ ਪ੍ਰਮਾਤਮਾ ਨੂੰ ਜੋ ਮਨਜ਼ੂਰ ਹੋਣਾ ਸੀ। ਕਥਾ ਵਿੱਚ ਹੀ ਅਚਾਨਕ ਹਾਰਟ ਅਟੈਕ ਨਾਲ ਉਹਨਾਂ ਦੀ ਮੌਤ ਹੋ ਗਈ। ਪਰਮਾਤਮਾ ਐਸੀ ਮੌਤ ਬਹੁਤ ਹੀ ਘੱਟ ਲੋਕਾਂ ਨੂੰ ਦਿੰਦਾ ਹੈ ਕਿ 2 ਮਿੰਟਾਂ ਵਿੱਚ ਹੀ ਮੌਤ ਹੋ ਜਾਵੇ। ਰਾਜਕੁਮਾਰ ਆਪਣੇ ਪਿੱਛੇ ਪਤਨੀ ਸੰਤੋਸ਼ ਰਾਣੀ, ਦੋ ਪੁੱਤਰ ਰਵੀ ਭੂਸ਼ਣ, ਰਿਸ਼ੂ ਗੋਇਲ ਨੂੰ ਛੱਡ ਕੇ ਚਲੇ ਗਏ। ਅੱਜ ਵਿਦਵਾਨ ਪੰਡਤਾਂ ਵੱਲੋਂ ਗਰੁੜ ਪੁਰਾਣ ਦੇ ਪਾਠ ਦੇ ਭੋਗ ਪਾਏ ਗਏ ਤੇ ਆਰਤੀ ਕੀਤੀ ਗਈ। ਅੱਜ ਸਤੀ ਮਾਤਾ ਮੰਦਿਰ ਵਿੱਚ ਅਰਦਾਸ ਕੀਤੀ ਗਈ। ਲੋਕਾਂ ਨੇ ਨਮ ਅੱਖਾਂ ਨਾਲ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ। ਇਸ ਸ਼ਰਧਾਂਜਲੀ ਸਮਾਰੋਹ 'ਚ ਮਦਨ ਮਿੱਤਲ, ਪਿਆਰਾ ਲਾਲ, ਕਪੂਰ ਚੰਦ ਬਾਂਸਲ, ਟਿੰਕਾ ਗਾਜਵਾਸ ਤੇ ਧਾਰਮਿਕ ਤੇ ਸਿਆਸੀ ਲੋਕ ਹਾਜ਼ਰ ਸਨ। Samana ਤੋਂ ਕੈਲਾਸ਼ ਸ਼ਰਮਾ ਦੇ ਨਾਲ ਨੂਰੀ ਬਾਂਸਲ ਦੀ ਰਿਪੋਰਟ।
ਨਵੀਨ ਸ਼ਰਮਾ ਜੀ, ਜੋ ਆਪਣੇ ਭਜਨ ਦੇ ਗਾਇਕ ਨੇ ਪੂਰੇ, ਤੇ ਉਹਨਾਂ ਦੇ ਨਾਲ ਸਾਡੇ ਸਤਿਕਾਰਯੋਗ ਸ਼ਰਮਾ ਜੀ, ਤੇ ਸੋਗ ਸਭਾ ਵਿੱਚ ਬੈਠੇ ਮੇਰੀਆਂ ਮਾਵਾਂ, ਭੈਣਾਂ, ਵੀਰੋ, ਬਜ਼ੁਰਗੋ, ਅੱਜ ਆਪਾਂ ਸਾਰੇ ਸਾਡੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ ਸ਼੍ਰੀ ਰਾਜ ਕੁਮਾਰ ਜੀ ਦੀ ਅੰਤਿਮ ਅਰਦਾਸ ਦੇ ਵਿੱਚ ਇਕੱਠੇ ਹੋਏ ਹਾਂ। ਮੇਰੇ ਬੋਲਣ ਤੋਂ ਪਹਿਲਾਂ ਬੁਲਾਰਿਆਂ ਨੇ ਪਰਿਵਾਰ ਬਾਰੇ ਦੱਸਿਆ, ਉਹਨਾਂ ਦੇ ਬਾਰੇ ਦੱਸਿਆ। ਬਿਲਕੁਲ ਮੈਂ ਉਹ ਗੱਲਾਂ ਦੀ ਪ੍ਰੋੜਤਾ ਕਰਦਾ, ਕਿਉਂਕਿ ਉਹਨਾਂ ਦਾ ਸੁਭਾਅ ਹੈ ਜਿਹੜਾ।
ਵਿਆਸਪੀਠ ਤੇ ਬੈਠੇ ਪੰਡਿਤ ਜੀ ਮਹਾਰਾਜ, ਔਰ ਅੱਜ ਇਸ ਬਹੁਤ ਹੀ ਭਾਵਪੂਰਨ ਸ਼ਰਧਾਂਜਲੀ ਸਮਾਰੋਹ ਦੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਸਾਡੇ ਬਹੁਤ ਹੀ ਸਤਿਕਾਰਯੋਗ ਭਜਨ ਗਾਇਕ ਔਰ ਕਥਾਵਾਚਕ ਸਾਡੇ ਛੋਟੇ ਭਰਾ ਸਮਾਣੇ ਦੀ ਸ਼ਾਨ ਨਵੀਨ ਸ਼ਰਮਾ ਜੀ, ਔਰ ਅੱਜ ਇਸ ਕੁਲਾਰਾਂ ਪਰਿਵਾਰ ਦੇ ਨਾਲ ਇਸ ਦੁੱਖ ਦੀ ਸਾਂਝ ਦੇ ਵਿੱਚ ਸ਼ਾਮਲ ਹੋਣ ਵਾਸਤੇ ਪਹੁੰਚੇ ਰਿਸ਼ਤੇਦਾਰ, ਸਕੇ ਸੰਬੰਧੀ, ਦੋਸਤ, ਅੱਜ ਆਪਾਂ ਸਾਰੇ ਸਮੂਹਿਕ ਤੌਰ ਤੇ ਆਪਣੇ ਉਸ ਰੰਗਲੇ ਸੱਜਣ ਨੂੰ ਅੰਤਿਮ ਵਿਦਾਇਗੀ ਦੇਣ ਵਾਸਤੇ ਇਕੱਠੇ ਹੋਏ ਹਾਂ, ਜੋ ਪਰਮ ਪਿਤਾ ਪਰਮਾਤਮਾ ਦੇ ਹੁਕਮ ਸਦਕਾ ਆਪਣੇ ਸਾਰਿਆਂ ਨੂੰ, ਪਰਿਵਾਰ ਨੂੰ, ਸੰਸਾਰ ਨੂੰ, ਸਮਾਜ ਨੂੰ ਸਦੀਵੀ ਵਿਛੋੜਾ ਦੇ ਗਏ। ਮੇਰੀ ਮੁਰਾਦ ਸਾਡੇ ਬਹੁਤ ਹੀ ਸਤਿਕਾਰਯੋਗ ਸ੍ਰੀ ਰਾਜ ਕੁਮਾਰ ਜੀ ਕੁਲਾਰਾਂ ਵਾਲੇ।
ਇਸ ਸਕੱਤਰ ਸਾਹਿਬ ਨੇ ਵੀ ਦੱਸਿਆ ਹੀ ਹੈ ਕਿਸ ਤਰ੍ਹਾਂ ਉਹ ਸੁਭਾਅ ਦੇ ਮਾਲਕ ਸਨ ਔਰ ਹਰ ਇਨਸਾਨ ਨੂੰ ਮਿਲਣਾ ਉਹਨਾਂ ਦੀ ਖਾਸੀਅਤ ਸੀ। ਜੇ ਬਾਜ਼ਾਰ 'ਚ ਨੂੰ ਜਾਂਦੇ ਸੀ, ਸਾਡੇ ਗੁਪਤਾ ਜੀ ਫੋਟੋ ਸਟੂਡੀਓ, ਉੱਥੇ 10 ਮਿੰਟ ਬੈਠਣਾ ਔਰ ਲੋਕਾਂ ਦੇ ਵਿੱਚ ਬਹੁਤ ਉਹਨਾਂ ਨੇ ਆਪਣੀ ਸਹਿਚਾਰ ਬਣਾਇਆ ਸੀ। ਤੇ ਇਸ ਕਰਕੇ ਉਹਨਾਂ ਦੇ ਭਰਾ ਹੇਮਰਾਜ ਜੀ, ਨਰਿੰਦਰ ਜੀ, ਹੁਕਮ ਚੰਦ ਜੀ ਜੋ ਪਹਿਲਾਂ ਚੱਲ ਵਸੇ, ਰਾਜ ਜੀ ਸਾਡੇ ਦੇ ਵਿੱਚੋਂ ਵਿਛੜ ਗਏ। ਸੋ ਪ੍ਰਮਾਤਮਾ ਦਾ ਹੀ ਹੁਕਮ ਹੁੰਦਾ, ਠੀਕ ਹੈ। ਔਰ ਜੋ ਕਥਾ ਭਾਗਵਤ ਚੱਲ ਰਹੀ ਸੀ ਉੱਥੇ ਰੋਜ਼ ਜਾਣਾ ਔਰ ਮੇਰਾ ਖਿਆਲ।